ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੇ ਆਸਰਾ ਚੂਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਨੂੰ ਲੱਗੇ ਨਾ। ਦਸ ਲੱਖ ਫੌਜਾਂ ਇਕੱਠੀਆਂ ਕਰਨ ਵਾਲਾ ਝੂਠ ਦਾ ਸਹਾਰਾ ਲਿਆ ਵੀ ਸਾਨੂੰ ਗਾਂ ਦੀ ਸਹੁੰ ਲੱਗੇ, ਸਾਨੂੰ ਕੁਰਾਨ ਦੀ ਸਹੁੰ ਲੱਗੇ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਸਾਡੀ ਇੱਜ਼ਤ ਰੱਖ ਲਓ, ਇੱਕ ਵਾਰ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਤੇ ਤੁਸੀਂ ਜਫਰਨਾਮਾ ਪੜ੍ਹਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਾ ਔਰੰਗਜ਼ੇਬ ਨੂੰ ਲਿਖਿਆ ਸੀ, ਉਹ ਸ਼ਰਮਿੰਦਾ ਹੋ ਕੇ ਮਰ ਗਿਆ ਜੀ ਕਿ ਨਾ ਇਮਾਮ ਪ੍ਰਸਤ ਨਾ ਮੁਹੰਮਦ ਯਕੀਨ। ਉਹ ਕਿੱਥੇ ਹੈ ਤੇਰਾ ਈਮਾਨ? ਜਿਹੜੀ ਤੂੰ ਕਸਮ ਲਈ ਕੁਰਾਨ ਸ਼ਰੀਫ ਭੇਜੀ ਸੀ ਨਾ ਔਰੰਗਜ਼ੇਬ, ਮੇਰੇ ਪੁੱਤ ਸ਼ਹੀਦ ਹੋ ਗਏ, ਮੇਰੇ ਧਰਮ ਗ੍ਰੰਥ ਰੁੜ ਗਏ, ਆਹ ਦੇਖ ਤੇਰੀ ਕੁਰਾਨ ਸ਼ਰੀਫ ਮੈਂ ਸਾਂਭ ਕੇ ਰੱਖੀ ਹੈ, ਜਿਹੜੀ ਅੱਜ ਵੀ ਸਾਂਭੀ ਹੋਈ ਹੈ ਜੀ। ਨਾ ਇਮਾਮ ਪ੍ਰਸਤ ਨਾ ਮੁਹੰਮਦ ਯਕੀਨ। ਜਿਹੜੇ ਪੈਗੰਬਰ ਤੋਂ ਵਾਸਤਾ ਦਿੰਦਾ ਸੀ ਨਾ ਕਿ ਮੈਂ ਮੁਹੰਮਦ ਸਾਹਿਬ ਨੂੰ ਯਾਦ ਕਰਕੇ ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਸਮ ਖਾਨਾ ਆ ਕਿ ਤੁਸੀਂ ਇੱਕ ਵਾਰ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਇਓ, ਤੁਹਾਡੇ ਤੇ ਕੋਈ ਹਮਲਾ ਨਹੀਂ ਕਰੇਗਾ। ਤੇ ਤੂੰ ਦੇਖ ਮੇਰੇ ਭੁੱਖੇ ਪਿਆਸੇ ਨਿਹੱਥੇ ਥੱਕੇ ਹਾਰੇ ਸਿੱਖਾਂ ਤੇ ਤੇਰੀਆਂ ਫੌਜਾਂ ਨੇ ਹਮਲਾ ਕੀਤਾ। ਤੁਸੀਂ ਗਾਂ ਦੀ ਸਹੁੰ ਵੀ ਤੋੜੀ ਤੇ ਕੁਰਾਨ ਦੀ ਵੀ ਤੋੜੀ, ਪਰ ਤੂੰ ਮੇਰੇ ਵੱਲ ਦੇਖ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਵਾਅਦਾ ਅਨੰਦਪੁਰ ਸਾਹਿਬ ਕੀਤਾ ਸੀ ਨਾ ਕਿ ਮੈਨੂੰ ਅੰਮ੍ਰਿਤ ਦੇ ਦਿਓ, ਇਹਨੂੰ ਝੂਠ ਨਾ ਸਮਝਿਓ, ਮੈਂ ਸਰਬੰਸ ਦਿਆਂਗਾ। ਜਾਂ ਮੈਂ ਰੰਚ ਨਾ ਮਿੱਥਿਆ ਭਾਖੀ, ਪਾਰ ਬ੍ਰਹਮ ਗੁਰੂ ਨਾਨਕ ਸਾਖੀ। ਮੈਂ ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਤੁਹਾਡੇ ਨਾਲ ਵਾਅਦਾ ਕਰ ਰਿਹਾ ਕਿ ਤੁਸੀਂ ਮੈਨੂੰ ਅੰਮ੍ਰਿਤ ਦੀਆਂ ਪੰਜ ਬੂੰਦਾਂ ਦੇ ਦਿਓ, ਤੁਸੀਂ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਮੈਂ ਪੂਰਾ ਸਰਬੰਸ ਦੇ ਦਿਆਂਗਾ ਜੀ। ਇਸ ਕਰਕੇ ਕਿਹਾ ਸੀ ਔਰੰਗਜ਼ੇਬ ਨੂੰ, ਨਾ ਇਮਾਮ ਪ੍ਰਸਤ ਨਾ ਮੁਹੰਮਦ ਯਕੀਨ। ਤੂੰ ਆਪਣੇ ਧਰਮ ਗ੍ਰੰਥ ਦੀ ਲਾਜ ਨਹੀਂ ਰੱਖੀ, ਤੂੰ ਆਪਣੇ ਪੈਗੰਬਰ ਦੀ ਲਾਜ ਨਹੀਂ ਰੱਖੀ, ਪਰ ਮੈਂ ਤੇਰਾ ਧਰਮ ਗ੍ਰੰਥ ਅੱਜ ਵੀ ਸਾਂਭ ਕੇ ਰੱਖਿਆ, ਨਾ ਬੇਦਾਵਾ ਪਾੜਿਆ ਨਾ ਕੁਰਾਨ ਸ਼ਰੀਫ ਕਿਤੇ ਜਾਣ ਦਿੱਤੀ। ਤੇ ਤੁਸੀਂ ਵੇਖੋ ਦਸ ਪੋਹ ਦੀ ਰਾਤ ਹੈ ਜੀ, ਪਹਿਲੀ ਰਾਤ ਹੈ। ਅੱਜ ਛੋਟੇ ਸਾਹਿਬਜ਼ਾਦੇ ਕਈ ਦਿਨ ਹੋ ਗਏ ਨੇ, ਉਹਨਾਂ ਨੇ ਇੱਕ ਦਾਣਾ ਵੀ ਨਹੀਂ ਖਾਧਾ ਤੇ ਠੰਡ ਕਹਿਰਾਂ ਦੀ ਸੀ ਜੀ, ਮਗਰ ਨਦੀ ਵਗਦੀ ਸੀ, ਠੰਡਾ ਬੁਰਜ ਸੀ। ਇਹਦੀ ਉਚਾਈ ਇੱਕ ਮੈਂ ਧਰਮ ਗ੍ਰੰਥ ਪੜ੍ਹਿਆ ਸੀ, ਜੇ ਮੈਂ ਗਲਤ ਨਹੀਂ ਤੇ ਇਹ ਤੇਈ ਫੁੱਟ ਕਿ ਤੇਰਾਂ ਫੁੱਟ ਦੀ ਹੈ ਜੀ, ਸਭ ਤੋਂ ਉੱਚਾ ਇਹੋ ਸੀ, ਬਾਕੀ ਛੋਟੇ ਸੀ ਜਿਹੜੇ ਬੰਦਾ ਸਿੰਘ ਬਹਾਦਰ ਨੇ ਢਾਹ ਕੇ ਢੇਰੀ ਕੀਤੇ, ਬਸ ਆਹ ਨਿਸ਼ਾਨੀ ਵਿੱਚ ਛੱਡਿਆ ਸੀ ਜੀ, ਕਿਉਂਕਿ ਧੰਨ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਇੱਥੇ ਆਏ ਸੀ। ਧੰਨ ਮੋਤੀ ਜੀ ਨੇ ਪੁੰਨ ਕਮਾਇਆ, ਗੁਰਲਾਲਾ ਤਾਈਂ ਦੁੱਧ ਪਿਆਇਆ। ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਜਿਹੜਾ ਸੀ ਨਾ, ਉਹ ਡਿਊਟੀ ਕਰਦਾ ਸੀ ਵਜ਼ੀਰ ਖਾਨ ਦੇ ਕੋਲ। ਜਿਹੜੇ ਹਿੰਦੂ ਕੈਦੀ ਹੁੰਦੇ ਸੀ ਉਹਨਾਂ ਨੂੰ ਜਿਵੇਂ ਜੇਲ੍ਹਾਂ 'ਚ ਲਾਂਗਰੀ ਰੱਖੇ ਹੁੰਦੇ ਆ ਨਾ, ਇਹ ਲਾਂਗਰੀ ਦੀ ਡਿਊਟੀ ਕਰਦੇ ਸੀ ਸਰਕਾਰ ਵੱਲੋਂ।
ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਇੱਥੇ ਆ ਗਏ ਨੇ, ਤੇ ਭਾਈ ਹਿੰਮਤ ਸਿੰਘ ਇਹਨਾਂ ਦੇ ਚਾਚਾ ਜੀ ਸੀ, ਰਿਸ਼ਤੇਦਾਰ ਸੀ ਨਾ, ਪੰਜ ਪਿਆਰੇ ਜੋ ਸੀ। ਅੱਜ ਕੋਈ ਬੰਦਾ ਹੋਵੇ, ਅਗਲਾ ਕਹਿੰਦਾ ਜੀ ਮੈਂ ਫਲਾਣੇ ਦਾ ਰਿਸ਼ਤੇਦਾਰ ਹਾਂ, ਉਹ ਸਿਫਾਰਸ਼ਾਂ ਲਾਉਂਦਾ। ਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਦਾ ਭਤੀਜਾ ਲੱਗਦਾ ਹੋਵੇ, ਕਿੱਡੀ ਕਿੱਡਾ ਉੱਚਾ ਦਰਜਾ ਜੀ ਕੌਮ 'ਚ, ਕਿੰਨਾ ਸਤਿਕਾਰ, ਕਿੰਨੀ ਸਤਿਕਾਰਯੋਗ ਹਸਤੀ ਹੈ। ਤੇ ਕੀ ਅਸੀਂ ਉਹ ਸਤਿਕਾਰ ਦਿੱਤਾ? ਕੀ ਅਸੀਂ ਉਹ ਦਰਜਾ ਦਿੱਤਾ ਉਹਨਾਂ ਨੂੰ? ਤੁਸੀਂ ਖਿਆਲ ਕਰੋ ਵੀ ਪਤਾ ਲੱਗਾ ਵੀ ਅਨੰਦਪੁਰ ਸਾਹਿਬ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਾਂ ਤੇ ਪੁੱਤਰ ਉਹ ਜੇਲ੍ਹ 'ਚ ਬੰਦ ਨੇ, ਅੱਜ ਉਹ ਕੈਦ ਨੇ ਠੰਡੇ ਬੁਰਜ 'ਚ, ਤੇ ਘਰ 'ਚ ਰੋਣਾ ਪੈ ਗਿਆ ਵੀ ਉਹਨੂੰ ਕਰੀਏ ਤੇ ਕਰੀਏ ਕੀ। ਦੁਨੀਆ ਨੂੰ ਪਤਾ ਨਹੀਂ, ਕਿਸੇ ਦਾ ਪਤਾ ਨਹੀਂ, ਪਰ ਅਸੀਂ ਇੱਥੇ ਬੈਠੇ ਆ, ਸਾਡੇ ਹੁੰਦਿਆਂ ਬੱਚੇ ਭੁੱਖੇ ਨਹੀਂ ਰਹਿਣੇ ਚਾਹੀਦੇ। ਤੇ ਮੋਤੀ ਰਾਮ ਮਹਿਰੇ ਦੀ ਮਾਂ ਨੇ ਕਿਹਾ ਕਿ ਪੁੱਤ ਕੋਈ ਕੀਮਤ ਤਾਰਨੀ ਪੈ ਜੇ, ਕੁਝ ਕਰਨਾ ਪੈ ਜੇ, ਬੱਚੇ ਭੁੱਖੇ ਨਹੀਂ ਰਹਿਣੇ ਚਾਹੀਦੇ। ਮੈਂ ਕਹਿੰਦਾ ਧੰਨ ਸੀ ਬਾਬੇ ਮੋਤੀ ਰਾਮ ਦੀ ਮਾਂ ਤੇ ਉਹਦੀ ਘਰ ਵਾਲੀ, ਕਿਉਂਕਿ ਇਹ ਗੱਲ ਸੌਖੀ ਨਹੀਂ। ਹੁਣ ਚਾਰਾ ਕੀਤਾ, ਕਿਸੇ ਨਾਲ ਸਲਾਹ ਮਸ਼ਵਰਾ ਕੀਤਾ ਤੇ ਸਿਫਾਰਸ਼ਾਂ ਲਾਈਆਂ, ਦੁੱਧ ਲੈ ਕੇ ਜਾਣਾ ਸੌਖਾ ਨਹੀਂ ਸੀ ਉੱਥੇ। ਤੇ ਜਦੋਂ ਉਹ ਗਏ, ਇਤਿਹਾਸਕ ਗ੍ਰੰਥ ਨੇ ਜੀ ਸਾਡੇ, ਉਹ ਬੋਲਦੇ ਨੇ ਕਿ ਜਦੋਂ ਸਿਪਾਹੀ ਟੁੱਟ ਕੇ ਪਿਆ ਨਾ, ਕਰ ਬੇਨਤੀ ਤਬ ਕੁਛ ਦੀਨਾ, ਘਰੋਂ ਗਹਿਣੇ ਲੈ ਕੇ ਆਏ ਸੀ ਆਪਣੀ ਘਰਵਾਲੀ ਦੇ, ਉਹ ਦਿੱਤੇ ਵੀ ਆਹ ਲਓ ਫੜ, ਵੀ ਮੈਨੂੰ ਦੁੱਧ ਪਿਆਣ ਦੇ। ਉਹ ਕਹਿੰਦਾ ਨਾ ਭਾਈ, ਜੇ ਕਿਤੇ ਵਜ਼ੀਰ ਖਾਨ ਨੂੰ ਪਤਾ ਲੱਗ ਗਿਆ ਮਾਰੇ ਜਾਵਾਂਗੇ। ਔਰ ਔਰ ਸਹੁੰ ਔਰੰਗਜ਼ੇਬ ਨੇ ਵੀ ਖਾਧੀ ਸੀ ਤੇ ਸਹੁੰ ਭਾਈ ਮੋਤੀ ਰਾਮ ਮਹਿਰੇ ਨੇ ਵੀ ਖਾਧੀ ਕਿ ਤੇਰੇ ਨਾਲ ਵਾਅਦਾ ਕਰਦਾ ਆ, ਤੇਰਾ ਨਾਮ ਨਹੀਂ ਮੈਂ ਬੋਲਦਾ, ਤੇਰੇ ਬਾਰੇ ਨਹੀਂ ਬੋਲਦਾ, ਆ ਤੂੰ ਪੈਸੇ ਵੀ ਰੱਖ ਲੈ, ਜੇ ਕੁਝ ਹੋਇਆ ਉਹ ਮੈਂ ਝੱਲਾਂਗਾ, ਉਹਨੂੰ ਆਪਣੇ ਸਿਰ ਤੇ ਮੈਂ ਲਵਾਂਗਾ। ਤੇ ਤੁਸੀਂ ਦੇਖੋ ਜਿਹਦਾ ਗੁਰੂ ਸੱਚਾ ਹੈ ਉਹਦਾ ਸਿੱਖ ਵੀ ਸੱਚਾ, ਜਿਹਦਾ ਗੁਰੂ ਨਾ ਝੂਠਾ ਉਹਦਾ ਉਹਦਾ ਸਿੱਖ ਵੀ ਝੂਠਾ ਨਹੀਂ। ਭਾਈ ਮੋਤੀ ਰਾਮ ਮਹਿਰੇ ਨੇ ਜਾ ਕੇ ਦੁੱਧ ਦਿੱਤਾ। ਤਬ ਬੋਲੀ ਮਾਤਾ ਤਿਸ ਬੇਰੇ, ਧੰਨ ਮੋਤੀ ਪੁੱਤ ਤੁਮ ਮੇਰੇ। ਤੁਸੀਂ ਦੇਖੋ ਭਾਈ ਮੋਤੀ ਰਾਮ ਮਹਿਰੇ ਪੁੱਤਰ ਕਿਹਾ ਮਾਤਾ ਗੁਜਰੀ ਜੀ ਨੇ, ਵੀ ਕਿੱਡਾ ਵੱਡਾ ਦਰਜਾ ਜੀ, ਕਿੰਨਾ ਸਤਿਕਾਰ ਹੈ। ਭਾਈ ਮੋਤੀ ਰਾਮ ਮਹਿਰੇ ਨੇ ਵੀ ਮਾਂ ਕੋਈ ਸੇਵਾ ਹੈ, ਜਦ ਤੱਕ ਮੈਂ ਜਿਉਂਦਾ ਆ, ਜਦ ਤੱਕ ਸਮਰੱਥਾ ਹੈ, ਮੇਰੀ ਝੋਲੀ 'ਚ ਪਾ ਦਿਓ। ਤੇ ਧੰਨ ਮਾਤਾ ਗੁਜਰੀ ਨੇ ਕਿਹਾ ਵੀ ਇਸ ਸਮੇਂ ਇਹਨਾਂ ਬੱਚਿਆਂ ਨੂੰ ਲੋੜ ਸੀ, ਕਿਉਂਕਿ ਸਗਲੇ ਦਿਵਸ ਰੋਟੀ ਨਾ ਖਾਇਓ, ਤਬ ਮੋਤੀ ਦੁੱਧ ਲੈ ਆਇਓ। ਵੀ ਕਈ ਦਿਨ ਹੋ ਗਏ ਸੀ ਬੱਚੇ ਰੋਟੀ ਨਹੀਂ ਸੀ ਖਾਧੀ, ਤੇ ਉਹ ਜਿਹੜਾ ਗਲਾਸ ਵਾਲਾ ਦੁੱਧ ਸੀ ਨਾ, ਗਰਮ ਗਰਮ ਦੁੱਧ, ਉਹਨਾਂ ਨੇ ਧਰਵਾਸਾ ਦਿੱਤਾ। ਕਿੰਨਾ ਕੁ ਚਿਰ ਨਿਕਲਣਾ? ਦੇਖੋ ਰਾਤ ਹੈ, ਦੁੱਧ ਪੀ ਅੱਧਾ ਘੰਟਾ ਪੌਣਾ ਘੰਟਾ ਨਿਕਲ ਜੂਗਾ, ਕਿੰਨਾ ਕੁ ਟਾਈਮ ਨਿਕਲੂਗਾ। ਤੇ ਅੱਜ ਅਨੰਦਪੁਰ ਨਹੀਂ, ਅੱਜ ਮਾਤਾ ਗੁਜਰੀ ਦੀ ਗੋਦ ਹੈ ਜਿਹਦੇ 'ਚ ਮਾਤਾ ਜੀ ਆਪਣੇ ਬੱਚਿਆਂ ਨੂੰ, ਪੋਤਰਿਆਂ ਨੂੰ ਲੈ ਕੇ ਬੈਠੇ ਨੇ। ਗਿਆਰਾਂ ਪੌ ਨੂੰ ਦੂਜੀ ਪੇਸ਼ੀ ਹੈ ਜੀ, ਤੇ ਭਾਈ ਮੋਤੀ ਰਾਮ ਮਹਿਰਾ ਉਹ ਲੈ ਕੇ ਆਇਆ, ਕਿਉਂਕਿ ਹਕੂਮਤ ਦੇ ਤਸ਼ੱਦਦ ਵੱਧਦੇ ਜਾ ਰਹੇ ਨੇ। ਬੱਚਿਆਂ ਦੇ, ਸਾਹਿਬਜ਼ਾਦਿਆਂ ਦੇ ਇਹ ਮਾਸ ਜਿਹੜੇ ਨੇ ਉਹ ਨੀਲਾ ਪਿਆ ਜੀ, ਤੇ ਜ਼ਾਲਮਾਂ ਨੇ ਕੱਪੜੇ ਉਤਾਰ ਕੇ ਤੇ ਬੈਂਤਾਂ ਨਾਲ ਬੱਚਿਆਂ ਨੂੰ ਮਾਰਿਆ ਤੇ ਚਮੜੀ ਉਧੜ ਗਈ। ਬਾਬਾ ਮੋਤੀ ਰਾਮ ਮਹਿਰੇ ਦਾ ਤੁਸੀਂ ਦੇਖੋ ਵੀ ਉਹਨਾਂ ਨੇ ਆਪਣੀ ਦੁੱਧ ਪਿਆਉਣ ਦੀ ਸੇਵਾ, ਜੋ ਕੁਝ ਹੈ ਸੀ ਉਹਨਾਂ ਕੋਲ ਵੇਚ ਕੇ ਵੱਟ ਕੇ, ਤੇ ਉਹਨਾਂ ਨੇ ਧੰਨ ਮੋਤੀ ਜੀ ਨੂੰ ਪੁੰਨ ਕਮਾਇਆ, ਗੁਰਲਾਲਾ ਤਾਈਂ ਦੁੱਧ ਪਿਆਇਆ। ਜਿੱਦਣ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ ਗਿਆ, ਬਾਬਾ ਫਤਿਹ ਸਿੰਘ ਨੇ ਕਿਹਾ ਸੀ ਨਾ ਕਿ ਵੇਖ ਵਜੀਦੇ ਵੇਖ ਤੇਰੀਆਂ ਰੰਬੀਆਂ ਤੇਰੀਆਂ ਛਵੀਆਂ ਤੇਰੀਆਂ ਤੇਜ ਕਟਾਰਾਂ ਪਾਸੋਂ ਗੁਰੂ ਕਲਗੀਧਰ ਦਾ ਖੂਨ ਅਣਖੀਲਾ, ਨਾ ਝੁਕਿਆ ਨਾ ਝੁਕਣਾ ਖਾਨਾ, ਨਾ ਮੁੱਕਿਆ ਨਾ ਮੁੱਕਣਾ ਖਾਨਾ, ਨਾ ਸੁੱਕਿਆ ਨਾ ਸੁੱਕਣਾ ਖਾਨਾ। ਸਾਹਿਬਜ਼ਾਦੇ ਸ਼ਹੀਦ ਹੋ ਗਏ। ਅਖੀਰਲੇ ਦਮ ਤੱਕ ਸਾਹਿਬਜ਼ਾਦਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਮੰਨ ਜੋ, ਮੰਨ ਜੋ, ਕਿਉਂਕਿ ਉਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਹੀਂ ਸੀ ਕਰਨਾ ਚਾਹੁੰਦੇ, ਅਸਲ 'ਚ ਉਹ ਇਸਲਾਮ 'ਚ ਲਿਆਉਣਾ ਚਾਹੁੰਦੇ ਸੀ, ਪਰ ਉਹਨਾਂ ਦਾ ਇਹ ਮਨਸੂਬਾ ਫੇਲ ਹੋ ਗਿਆ। ਜਿਸ ਦਿਨ ਸਾਹਿਬਜ਼ਾਦੇ ਸ਼ਹੀਦ ਹੋ ਗਏ, ਵਜ਼ੀਰ ਖਾਨ ਦੀ ਕਚਹਿਰੀ ਲੱਗਦੀ ਹੈ ਕਿ ਐਡੇ ਛੋਟੇ ਬੱਚੇ, ਇੰਨੀਆਂ ਕਰੜੀਆਂ ਸਜ਼ਾਵਾਂ, ਫਿਰ ਵੀ ਬੱਚੇ ਡੋਲੇ ਨਹੀਂ। ਕਾਰਨ ਕੀ ਹੈ? ਕਿਹੜੀ ਤਾਕਤ ਹੈ? ਇਹ ਸੁੱਚਾ ਨੰਦ ਆ। ਇਹਨੇ ਵਜ਼ੀਰ ਖਾਨ ਨੂੰ ਕਿਹਾ, ਉਹ ਕਹਿਣ ਲੱਗਾ ਵੀ ਤੇਰੇ ਵਿੱਚ ਬੈਠੇ ਨੇ ਜਿਹੜੇ ਦੁੱਧ ਪਿਆਉਂਦੇ ਰਹੇ ਨੇ। ਇਹ ਨਹੀਂ ਦੱਸਿਆ ਕਿ ਪੈਸੇ ਵੀ ਲਏ ਨੇ, ਇਹ ਨਹੀਂ ਦੱਸਿਆ ਰਿਸ਼ਵਤ ਵੀ ਲਈ ਹੈ। ਕਹਿੰਦਾ ਵੀ ਉਹ ਲੋਕ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਦੀ ਮਾਂ ਨੂੰ ਦੁੱਧ ਪਿਆਉਂਦੇ ਰਹੇ, ਪੁੱਤ ਨੂੰ ਦੁੱਧ ਪਿਆਉਂਦੇ ਰਹੇ ਨੇ, ਤੂੰ ਕਹਿੰਦਾ ਭੁੱਖਾ ਰੱਖਣਾ। ਇਹ ਨਹੀਂ ਦੱਸਿਆ ਮੈਂ ਰਿਸ਼ਵਤ ਵੀ ਲਈ ਹੈ, ਮੇਰੇ ਸਿਪਾਹੀਆਂ ਰਿਸ਼ਵਤ ਵੀ ਲਈ ਹੈ। ਤੇ ਮੋਤੀ ਰਾਮ ਜੀ ਨੇ ਵਾਅਦਾ ਕੀਤਾ ਸੀ ਤੁਹਾਡਾ ਨਾਮ ਨਹੀਂ ਲਵਾਂਗਾ। ਤੇ ਜਿੱਦਣ ਫਿਰ ਮੋਤੀ ਰਾਮ ਮਹਿਰਾ ਜੀ ਨੂੰ ਬੁਲਾਇਆ ਗਿਆ ਵੀ ਤੂੰ ਦੁੱਧ ਪਿਆਇਆ, ਕਹਿਣ ਲੱਗਾ ਬਿਲਕੁਲ ਪਿਆਇਆ।
ਫਿਰ ਦੂਜੀ ਸ਼ਰਤ ਉਹ ਸੀ ਜਿਹੜੀ ਸਾਹਿਬਜ਼ਾਦਿਆਂ ਵਾਲੀ, ਜਾਂ ਧਰਮ ਛੱਡ ਇਸਲਾਮ ਕਬੂਲ ਕਰ, ਨਹੀਂ ਤਾਂ ਮਰਨ ਲਈ ਤਿਆਰ ਹੋ ਜਾ, ਤੇਰਾ ਬਾਲ ਬੱਚਾ ਮਾਰ ਦਿਆਂਗੇ, ਕੋਲੂ ਚ ਪੀੜ ਦਿਆਂਗੇ। ਤੁਸੀਂ ਦੇਖੋ ਕੋਲੂ ਚ ਪੀੜਦਾ ਕੀ ਹੈ? ਆ ਉਂਗਲ ਜਿੰਨਾ ਗੰਦਾ ਹੀ ਹੁੰਦਾ ਨਾ ਜੀ। ਤਾਂ ਮੈਂ ਕਹਿੰਦਾ ਆਪਣੀ ਅੱਖਾਂ ਬੰਦ ਕਰਕੇ ਸੋਚੋ, ਭਾਈ ਮੋਤੀ ਰਾਮ ਮਹਿਰੇ ਨੇ ਇਹ ਗੱਲ ਕਹੀ ਸੀ ਕਿ ਵਜ਼ੀਰ ਖਾਨ ਤੇਰਾ ਧੰਨਵਾਦ ਕਿ ਅੱਜ ਮੈਂ ਉਸ ਜਗ੍ਹਾ ਤੇ ਖੜਾ ਜਿੱਥੇ ਕੱਲ ਮੇਰੇ ਗੁਰੂ ਦੇ ਸਾਹਿਬਜ਼ਾਦੇ ਖੜੇ ਸੀ। ਮਾਤਾ ਗੁਜਰੀ ਨੇ ਮੈਨੂੰ ਪੁੱਤ ਕਿਹਾ ਸੀ, ਤੂੰ ਧੰਨ ਪੁੱਤ ਮੇਰਾ, ਤੇ ਮੈਂ ਵਾਕਈ ਗੁਰੂ ਦਾ ਪੁੱਤਰ ਬਣ ਕੇ ਚੱਲਾਂ ਅੱਜ ਮੈਂ। ਤੂੰ ਦੇਖ ਜਿੱਥੇ ਸਾਹਿਬਜ਼ਾਦੇ ਖੜੇ ਸੀ ਅੱਜ ਮੈਂ ਖੜਾ। ਜੇ ਪੰਜ ਤੇ ਸੱਤ ਸਾਲ ਦੇ ਸਾਹਿਬਜ਼ਾਦੇ ਜਿਹੜੇ ਨੇ ਉਹ ਤੇਰੀ ਗੱਲ ਮੰਨਣ ਵਾਸਤੇ ਤਿਆਰ ਨਹੀਂ, ਉਹ ਝੁਕੇ ਨਹੀਂ, ਤੇ ਮੈਂ ਕਿੱਥੋਂ ਝੁਕਾਂਗਾ? ਜ਼ਾਲਮਾਂ ਨੇ ਬੜੀ ਕੋਸ਼ਿਸ਼ ਕੀਤੀ, ਨਹੀਂ ਮੰਨੇ। ਤੇ ਤੁਸੀਂ ਫਿਰ ਦੇਖੋ ਵੀ ਕੋਲੂ ਚ ਪੀੜਿਆ ਗਿਆ। ਤੁਸੀਂ ਕਦੇ ਆਪਣੇ ਨੇਤਰ ਬੰਦ ਕੇ ਸੋਚੋ, ਜੇ ਕੋਲੂ ਥਾਣੀ ਚੱਲਦਾ ਹੋਵੇ, ਜਦੋਂ ਸਿਰ ਲੰਘਿਆ ਹੋਵੇਗਾ, ਪੈਰ ਲੰਘੇ ਹੋਣਗੇ, ਤੁਸੀਂ ਗੰਨਾ ਪੀੜਦਾ ਦੇਖਿਆ ਨਾ ਜੀ ਕਿਵੇਂ ਤਤੀਰੀਆਂ ਨਿਕਲਦੀਆਂ ਨੇ। ਸੱਤ ਸਾਲ ਦਾ ਪੁੱਤਰ ਸੀ ਭਾਈ ਮੋਤੀ ਰਾਮ ਮਹਿਰਾ ਜੀ ਦਾ, ਸੱਤ ਸਾਲ ਦਾ ਪੁੱਤਰ। ਤੇ ਪੁੱਤਰ ਜਿਹੜੇ ਨੇ ਮਾਪਿਆਂ ਦੀ ਜਿੰਦ ਜਾਨ ਨੇ ਜੀ, ਮੰਗ ਮੰਗ ਕੇ ਲਈਦੇ ਨੇ, ਲਾਡਾਂ ਨਾਲ ਪਾਲੀਦੇ ਨੇ। ਤੇ ਮੈਂ ਕਹਿੰਦਾ ਤੁਸੀਂ ਕਦੇ ਸੋਚੋ, ਵਿਚਾਰ ਤਾਂ ਕਦੇ ਕਰੋ, ਸਮਝਣ ਦੀ ਕੋਸ਼ਿਸ਼ ਤਾਂ ਕਰੋ ਵੀ ਸੱਤ ਸਾਲ ਦਾ ਪੁੱਤਰ ਜਦੋਂ ਅੱਖਾਂ ਸਾਹਮਣੇ ਕੋਲੂ ਚ ਪੀੜਿਆ ਹੋਵੇਗਾ, ਬਾਬਾ ਮੋਤੀ ਰਾਮ ਮਹਿਰਾ ਦੇਖ ਰਿਹਾ, ਉਹਦੀ ਉਹਦੀ ਮਾਂ ਦੇਖ ਰਹੀ ਹੈ, ਉਹਦੀ ਧਰਮ ਸੁਪਤਨੀ ਦੇਖ ਰਹੀ ਹੈ। ਉਸ ਤੋਂ ਬਾਅਦ ਧਰਮ ਸੁਪਤਨੀ ਨੂੰ ਪੀੜਿਆ, ਫਿਰ ਉਹਦੀ ਮਾਂ ਨੂੰ ਕੋਲੂ ਚ ਪੀੜਿਆ। ਤੇ ਮੋਤੀ ਰਾਮ ਮਹਿਰਾ ਨੂੰ ਕਹਿਣ ਲੱਗਾ, ਅਜੇ ਵੀ ਸੋਚ ਲੈ, ਤੇਰੀ ਕੁੱਲ ਬਚ ਜਾਵੇਗੀ, ਅਜੇ ਵੀ ਸੋਚ ਲੈ ਕਿ ਆਪਣੀ ਜ਼ਿੰਦਗੀ ਬਚਾ, ਆਪਣਾ ਨਾਮ ਬਚਾ। ਉਹ ਵਜ਼ੀਰ ਖਾਨ ਤੈਨੂੰ ਸਮਝ ਨਹੀਂ ਆਉਂਦੀ ਕਿ ਬੱਚਿਆਂ ਨੇ ਕੀ ਕਿਹਾ ਸੀ, ਧਰਮ ਨਾ ਤਜੇ ਹੈ ਸੀਸ ਦੇ ਹੈ, ਕਿ ਉਹ ਬੱਚੇ ਸ਼ਹੀਦ, ਮੇਰਾ ਪੁੱਤ ਸ਼ਹੀਦ, ਮੇਰੀ ਮਾਂ ਸ਼ਹੀਦ, ਮੇਰੀ ਘਰ ਵਾਲੀ ਸ਼ਹੀਦ, ਹੁਣ ਦੇਰ ਨਾਲ ਆ ਇਸ ਕੋਲੂ ਚੋਂ ਮੈਨੂੰ ਪੀੜ ਦੇ। ਕਿਉਂਕਿ ਤੁਸੀਂ ਦੇਖੋ ਬਾਬਾ ਮੋਤੀ ਰਾਮ ਮਹਿਰੇ ਦਾ ਆ ਪੂਰੇ ਕੱਪੜੇ ਖੂਨ ਨਾਲ ਭਿੱਜੇ ਪਏ ਸੀ, ਕਿਉਂਕਿ ਜਦੋਂ ਬੱਚੇ ਨੂੰ ਭੇਜਿਆ ਤੇ ਤਤੀਰੀਆਂ ਇੰਜ ਪੈ ਰਹੀਆਂ ਨੇ ਜਿਵੇਂ ਕੋਈ ਲਾੜਾ ਹੋਵੇ ਤੇ ਉਹਦੇ ਸਿਰ ਤੇ ਫੁੱਲਾਂ ਦੀ ਗੁਲਾਲ ਦੀ ਵਰਖਾ ਹੁੰਦੀ ਹੋਵੇ। ਤੇ ਭਾਈ ਮਤੀ ਰਾਮ ਮਹਿਰਾ ਅਡੋਲ ਖੜਾ ਸੀ। ਇਹ ਗੱਲਾਂ ਕਹਿਣੀਆਂ ਸੌਖੀਆਂ ਨੇ, ਮੈਂ ਕਥਾ ਕਰਕੇ ਤੁਰ ਜਾਣਾ, ਤੁਸੀਂ ਹੁਣੇ ਅਰਦਾਸ ਕਰਕੇ ਘਰ ਚਲੇ ਜਾਣਾ, ਪਰ ਮੈਂ ਕਹਿੰਦਾ ਕਦੇ ਸੋਚੋ ਕਿ ਬਾਬਾ ਮੋਤੀ ਰਾਮ ਮਹਿਰੇ ਨੇ ਜੋ ਮੰਜ਼ਰ ਦੇਖਿਆ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਸੱਤ ਸਾਲ ਦੇ ਪੁੱਤਰ ਨੂੰ ਕੋਲੂ ਚ ਪੀੜਦਾ ਦੇਖਿਆ, ਪਰ ਡੋਲਿਆ ਨਹੀਂ।
ਸਿਦਕ ਨਹੀਂ ਹਾਰਿਆ। ਆਪਣੀ ਧਰਮ ਪਤਨੀ ਨੂੰ, ਆਪਣੀ ਮਾਂ ਨੂੰ, ਅੱਸੀ ਸਾਲ ਦੀ ਮਾਂ ਸੀ ਜੀ, ਤੇ ਆਪ ਵੀ ਬਸ ਅਰਦਾਸ ਕੀਤੀ, ਮੇਰੇ ਮਾਲਕਾ ਬਲ ਬਖਸ਼ੀ, ਜੇ ਤੇਰੇ ਪੁੱਤਰ ਨਹੀਂ ਡੋਲੇ, ਡਿੱਗੈ ਨਾ ਡੋਲੇ, ਦ੍ਰਿੜ ਕਰ ਰਹੇ ਹੋ, ਮੈਨੂੰ ਵੀ ਦ੍ਰਿੜਤਾ ਬਖਸ਼ੀ ਤੇ ਮੈਂ ਵੀ ਇਹਨਾਂ ਜ਼ਾਲਮਾਂ ਸਾਹਮਣੇ ਝੁਕਾਂ ਨਾ। ਤੇ ਤੁਸੀਂ ਦੇਖੋ, ਬਾਬਾ ਮੋਤੀ ਰਾਮ ਮਹਿਰੇ ਨੇ ਉਹਨਾਂ ਬੱਚਿਆਂ ਨੂੰ, ਮਾਤਾ ਜੀ ਨੂੰ ਦੁੱਧ ਪਿਆਉਣ ਦੇ ਬਦਲੇ, ਇਹ ਕੀਮਤ ਦੇਖੋ, ਦੋ ਗਲਾਸ ਦੁੱਧ ਦੀ ਕੀਮਤ ਕੀ ਹੈ ਜੀ? ਪੂਰਾ ਸਰ ਪੂਰਾ ਪਰਿਵਾਰ ਜਿਹੜਾ ਹੈ ਉਹਨੇ ਗੁਰੂ ਦੇ ਲੇਖੇ ਲਾਤਾ ਜੀ। ਅੱਜ ਸਾਡੀ ਵਾਰੀ ਹੈ, ਅਸੀਂ ਅੱਜ ਦੀ ਕੁਰਹਿਤਾਂ 'ਚ ਪਏ ਆ ਨਾ, ਇਹਨਾਂ ਨੂੰ ਤਿਆਗ ਕੇ ਅਸੀਂ ਵੀ ਗੁਰੂ ਵਾਲੇ ਬਣੀਏ ਜੀ, ਅਸੀਂ ਵੀ ਗੁਰੂ ਦੇ ਲੇਖੇ ਲੱਗੀਏ, ਤਾਂ ਹੀ ਇਹ ਦਿਨ ਮਨਾਉਣੇ ਜਿਹੜੇ ਨੇ ਉਹ ਸਫਲ।